ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਕਵਰ ਕਰਨ ਲੱਗਾ ਜੀ ਪਸ਼ੂ ਮੰਡੀ ਧਨੌਲਾ ਤੋਂ, ਤਰੀਕ 11 ਅਪ੍ਰੈਲ ਤੇ 2024। 11 ਤੇ 27 ਤਰੀਕ ਨੂੰ ਜਿਹੜੀ ਧਨੌਲਾ ਮੰਡੀ ਲੱਗਦੀ ਹੈ ਤੇ ਅੱਜ 11 ਤਰੀਕ ਦੀ ਵੱਡੀ ਮੰਡੀ ਆ। ਦਿਖਾਵਾਂਗੇ ਟੌਪ ਕੁਆਲਿਟੀ ਦੇ ਪਸ਼ੂ ਤੁਹਾਨੂੰ ਮੰਡੀ ਦੇ ਵਿੱਚ ਕਵਰ ਕਰਕੇ ਤੇ ਰੇਟਾਂ ਬਾਰੇ ਵੀ ਜਾਣੂ ਕਰਵਾਵਾਂਗੇ। ਲੈ ਤੁਹਾਨੂੰ ਇੱਕ ਝੋਟੀ ਦੇ ਵਿੱਚ ਪੈਂਦੀ ਜਿਹੜੀ ਮੱਝ ਤੋਰ ਕੇ ਦਿਖਾਉਂਦੇ ਆ। ਬਹੁਤ ਚੰਗੀ ਝੋਟੀ ਆ, ਥਣ ਹਵਾਨੇ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ। ਇੱਕ ਵਾਰੀ ਤੋਰ ਕੇ ਦਿਖਾਵਾਂਗੇ ਤੁਹਾਨੂੰ। ਲੈ ਤੋਰ ਦੇ ਬਾਈ, ਇੱਕ ਵਾਰੀ ਤੁਰਦੀ ਨੂੰ ਚੈੱਕ ਕਰ ਲਿਓ ਅੱਗੋਂ। ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸਿੰਗਾਂ ਸੁੰਗਾਂ ਦੀ ਪੂਰੀ ਕੁੰਡੀ ਆ ਤੇ ਮੂੰਹ ਮੱਥੇ ਦੀ ਵੀ ਬਹੁਤ ਸੋਹਣੀ ਆ ਝੋਟੀ। ਡਿਟੇਲ ਆਪਾਂ ਬਾਈ ਤੋਂ ਲੈ ਲਾਂਗੇ ਸਾਰੀ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰੋ, ਹਵਾਨਾ ਹਵੂਨਾ ਦੇਖੋ, ਬਹੁਤ ਸਾਫ਼ ਹਵਾਨਾ। ਇੱਧਰ ਨੂੰ ਤੋਰ ਦੇ ਬਾਈ, ਲੰਮੀ ਤੋਰ ਦੇ ਮਾੜੀ। ਹਵਾਨਾ ਹਵੂਨਾ ਦੇਖ ਸਕਦੇ ਹੋ ਤੁਸੀਂ ਸਾਈਡ ਤੋਂ ਵੀ। ਥਣ ਥੁਣ ਬਹੁਤ ਚੰਗਾ ਲੱਗਿਆ, ਸਾਇਜ਼ ਸੋਹਣਾ ਥਣ ਦਾ ਤੇ ਬਿੱਥੀ ਵਾਲਾ ਥਣ ਆ ਪੂਰਾ। ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ। ਚੰਗੀ ਬਾਡੀ ਬਣਤਰ ਦੀ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ?
ਮਹਿਰਾਜ ਹੈ ਜੀ।
ਮਹਿਰਾਜ, ਜ਼ਿਲ੍ਹਾ ਬਠਿੰਡਾ ਨਾ?
ਹਾਂਜੀ।
ਠੀਕ ਹੈ। ਇਹ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ, ਕਿਹੜਾ ਸੂਆ ਸੂਈ ਹੈ ਬਾਈ?
ਦੂਜਾ ਸੂਆ ਜੀ।
ਦੂਜਾ ਸੂਆ ਇਸ ਵਾਰ ਸੂਈ ਹੈ। ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਇਹਨੂੰ 10 ਦਿਨ ਹੋ ਗਏ ਜੀ।
10 ਦਿਨ ਸੂਈ ਨੂੰ ਹੋ ਗਏ ਤੇ ਬੱਚਾ ਮਗਰ ਕੀ ਆ?
ਕੱਟੀ ਹੈ ਜੀ, ਲక్ష్ਮੀ ਡੇਅਰੀ ਫਾਰਮ ਵਾਲੇ ਕੋਹਿਨੂਰ ਦੀ ਹੈ ਜੀ।
ਲక్ష్ਮੀ ਡੇਅਰੀ ਫਾਰਮ ਵਾਲੇ ਕੋਹਿਨੂਰ ਦੀ ਕੱਟੀ ਆ ਮਗਰ, ਦੇਖ ਸਕਦੇ ਹੋ ਤੁਸੀਂ। ਤੇ 10 ਦਿਨਾਂ ਦੀ ਸੂਈ ਆ ਬਾਈ, ਹਨਾ?
ਹਾਂਜੀ।
ਠੀਕ ਆ। 10 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਦੁੱਧ 13 ਲੀਟਰ ਤਿਆਰ ਆ ਜੀ।
ਪੂਰਾ ਤਸੱਲੀ ਵਾਲਾ, ਦੋ ਡੰਗ ਤਿੰਨ ਡੰਗ ਮਤਲਬ ਚਬਾ ਦੋਗੇ?
ਪੂਰਾ ਤਸੱਲੀ ਵਾਲਾ ਜੀ। ਜਿੰਨੇ ਟਾਈਮ ਮਰਜ਼ੀ ਚੋ ਲਓ ਜੀ।
ਠੀਕ ਆ। ਤੇ ਚਵਾਈ ਚਬੂਰੀ ਚੰਗੀ ਆ, ਪੂਰੀ ਪੋਲੀ ਆ?
ਬਈ ਹਾਂਜੀ ਹਾਂਜੀ।
ਠੀਕ ਆ। ਰੇਟ ਕੀ ਰੱਖੇਗਾ ਜਾਇਜ਼?
ਰੇਟ ਇਹਦਾ 1.25 ਮੰਗਦੇ ਜੀ।
ਰੇਟ 1,25,000, ਵਿੱਚੋਂ ਮਾਨਤਾਨ ਹੋ ਜੂ?
ਮਾਨਤਾਨ ਕਰ 94175 57956।
ਠੀਕ ਆ। ਫੋਨ ਨੰਬਰ ਬਾਈ? 94175 57956, ਇਹ ਬਾਈ ਦਾ ਫੋਨ ਨੰਬਰ ਹੈ ਜੀ। ਝੋਟੀ ਤੁਹਾਨੂੰ ਪਹਿਲਾਂ ਤੋਰ ਕੇ ਵੀ ਦਿਖਾਈ ਹੈ, ਸਿੰਗਾਂ ਸੁੰਗਾਂ ਦੀ ਪੂਰੀ ਕੁੰਡੀ ਹੈ ਤੇ ਬਾਡੀ ਬਣਤਰ ਦੀ ਵੀ ਚੰਗੀ ਹੈ ਮੱਝ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਇੱਕ ਵਾਰੀ ਸੰਪਰਕ ਜ਼ਰੂਰ ਬਣਾ ਲਿਓ। ਥਣ ਹਵਾਨੇ ਦੀ ਸਾਫ ਆ ਝੋਟੀ, ਦੇਖ ਸਕਦੇ ਹੋ ਤੁਸੀਂ। ਇੱਕ ਵਾਰੀ ਨੇੜੇ ਤੋਂ ਵੀ ਦਿਖਾ ਦਿੰਦੇ ਤੁਹਾਨੂੰ, ਸਾਈਡ ਤੋਂ ਦੇਖ ਸਕਦੇ ਹੋ ਹਵਾਨਾ। ਤੇ ਮਗਰ ਲక్ష్ਮੀ ਡੇਅਰੀ ਫਾਰਮ ਵਾਲੇ ਕੋਹਿਨੂਰ ਦੀ ਕੱਟੀ ਹੈ ਜੀ ਮਗਰ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ, ਸਿੰਗਾਂ ਸੁੰਗਾਂ ਦੀ ਪੂਰੀ ਕੁੰਡੀ ਆ ਤੇ ਥਣ ਹਵਾਨੇ ਦੀ ਵੀ ਬਹੁਤ ਸਾਫ ਆ। ਇੱਕ ਵਾਰੀ ਤੁਰਦੀ ਨੂੰ ਚੈੱਕ ਕਰ ਲਿਓ, ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛ ਲਾਂਗੇ। ਲੈ ਤੋਰ ਦੇ ਬਾਈ, ਤੁਰਦੀ ਨੂੰ ਚੈੱਕ ਕਰ ਲਿਓ। ਥਣ ਹਵਾਨੇ ਦੀ ਬਹੁਤ ਸੋਹਣੀ ਆ, ਬਹੁਤ ਜ਼ਿਆਦਾ ਗੈਪ ਵਾਲਾ ਜਿਹੜਾ ਥਣ ਲੱਗਿਆ ਹੋਇਆ, ਚੰਗੇ ਬਾਡੀ ਢਾਂਚੇ ਦੀ ਆ, ਚੰਗੇ ਪਿੱਠ ਪੁੜੇ ਦੀ ਤੇ ਚੰਗੇ ਥਣ ਹਵਾਨੇ ਦੀ ਆ। ਥਣਾਂ ਥੁਣਾਂ ਦਾ ਗੈਪ ਦੇਖੋ, ਬਹੁਤ ਜ਼ਿਆਦਾ ਗੈਪ ਆ। ਸਿੰਗਾਂ ਦੀ ਬਿਲਕੁਲ ਕੁੰਡੀ ਆ ਤੇ ਮੂੰਹ ਮੱਥੇ ਦੀ ਵੀ ਬਹੁਤ ਸੁਨੱਖੀ ਝੋਟੀ ਆ। ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛਾਂਗੇ। ਇੱਕ ਵਾਰੀ ਝੋਟੀ ਤੇ ਨਿਗਾਹ ਮਾਰੋ ਤੁਸੀਂ, ਦੇਖੋ ਹਵਾਨਾ ਹਵੂਨਾ ਦੇਖੋ, ਬਹੁਤ ਸੋਹਣਾ ਤਿਆਰ ਕਰਿਆ। ਬਾਕੀ ਸਾਰੀ ਗੱਲਬਾਤ ਆਪਾਂ ਤੁਹਾਡੀ ਬਾਈ ਨਾਲ ਕਰਵਾਉਂਦੇ ਆ। ਦੇਖੋ ਹਵਾਨਾ ਦੇਖੋ, ਬਹੁਤ ਜ਼ਿਆਦਾ ਗੈਪ ਵਾਲਾ ਥਣ ਲੱਗਿਆ ਹੋਇਆ ਮੱਝ ਨੂੰ ਤੇ ਬਾਡੀ ਸਟਰਕਚਰ ਦੀ ਬਹੁਤ ਜ਼ਿਆਦਾ ਚੰਗੀ ਹੈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਂ ਦੱਸ ਦਿਓ ਜੀ ਆਪਣਾ।
ਨਾਂ ਜਗਦੇਵ ਸਿੰਘ, ਪਿੰਡ ਠੁੱਲੀਵਾਲ, ਜ਼ਿਲ੍ਹਾ ਬਰਨਾਲਾ।
ਜਗਦੇਵ ਸਿੰਘ, ਪਿੰਡ ਜੀ? ਪਿੰਡ ਠੂਲੀਵਾਲ, ਜ਼ਿਲ੍ਹਾ ਬਰਨਾਲਾ। ਠੀਕ ਆ ਜੀ। ਇਹ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਹੈ, ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਪਹਿਲਾ ਸੂਆ ਗੀ।
ਪਹਿਲਾ ਸੂਆ, ਪਹਿਲਣੀ ਹੈ ਜੀ ਹਜੇ?
ਹਾਂ, ਪਹਿਲਣੀ ਆ।
ਠੀਕ ਆ। ਕਿੰਨੇ ਦਿਨਾਂ ਦੀ ਸੂਈ ਹੈ?
ਇਹਨੂੰ 4-5 ਦਿਨ ਹੋ ਗਏ।
4-5 ਦਿਨ ਹੋ ਗਏ ਸੂਈ ਨੂੰ। ਤੇ ਬੱਚਾ ਕੀ ਹੈ ਮਗਰ ਜੀ?
ਮਗਰ ਕੱਟੀ ਆ।
ਬੱਚਾ ਮਗਰ ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ, ਨਾੜੂਆ ਨਾਲ ਆ ਤੇ 5 ਕੁ ਦਿਨ ਹੋ ਗਏ ਸੂਈ ਨੂੰ। 5 ਦਿਨਾਂ ਦੀ ਸੂਈ ਥੱਲੇ ਦੁੱਧ ਦੀ ਗੱਲ ਕਰ ਲਈਏ, ਕਿੰਨਾ ਕੁ ਤਿਆਰ ਹੈ ਜੀ ਹੁਣ?
13 ਕਿਲੋ ਦੁੱਧ ਤਿਆਰ ਆ।
ਪੂਰਾ ਤਸੱਲੀ ਵਾਲਾ?
ਹਾਂ,
ਠੀਕ ਆ, ਮਤਲਬ ਦੋ ਡੰਗ ਤਿੰਨ ਡੰਗ।
16-17 ਕਿਲੋ ਦੁੱਧ ਦੇ ਦੂਗੀ।
ਠੀਕ ਆ, ਦੋ ਡੰਗ ਤਿੰਨ ਡੰਗ ਤਸੱਲੀ ਕਰਾ ਦੋਗੇ?
ਹਾਂ ਹਾਂ ਹਾਂ, ਚਾਰ ਦੰਦ ਹੈਗੀ ਆ ਹਜੇ ਮੂੰਹ 'ਚ।
ਠੀਕ ਆ, ਠੀਕ ਆ ਜੀ।
ਹਾਂ,
ਤੇ ਜਾਇਜ਼ ਜਿਹਾ ਰੇਟ ਕੀ ਰੱਖਾਂਗੇ ਜੀ ਆਪਾਂ?
1,40,000।
1,40,000। ਮਾਨਤਾਨ ਵਿੱਚ ਹੋ ਜੂ ਪੂਰਾ?
ਹੋ ਜਾਊਗਾ।
ਠੀਕ ਆ। ਫੋਨ ਨੰਬਰ ਜੀ?
62395 37195।
62395 37195।
ਹਾਂ।
ਲੈ ਵੀ ਝੋਟੀ ਤੇ ਇੱਕ ਵਾਰੀ ਹੋਰ ਨਿਗਾਹ ਮਾਰ ਲਓ, ਇਹ ਬਾਈਆਂ ਦਾ ਫੋਨ ਨੰਬਰ ਆ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਸੰਪਰਕ ਜ਼ਰੂਰ ਬਣਾ ਲਿਓ। ਥਣ ਹਵਾਨੇ ਦੀ ਬਣਤਰ ਬਹੁਤ ਚੰਗੀ ਹੈ ਝੋਟੀ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਹਵਾਨਾ ਤੇ ਪੂਰਾ ਜਿਹੜਾ ਬਿੱਥੀ ਵਾਲਾ, ਚਾਰ ਸਪੇਰੋਂ ਗਿੱਠ ਗਿੱਠ ਪੈਂਦੀ ਆ, ਬਹੁਤ ਬਿੱਥੀ ਵਾਲਾ ਥਣ ਲੱਗਿਆ ਹੋਇਆ। ਤੇ ਲੈ ਵੀ ਗੇੜਾ ਇੱਕ ਵਾਰੀ ਹੋਰ ਦਵਾਉਂਦੇ, ਤੁਰਦੀ ਨੂੰ ਇੱਕ ਵਾਰੀ ਹੋਰ ਚੈੱਕ ਕਰ ਲਿਓ। ਬਹੁਤ ਜ਼ਿਆਦਾ ਚੰਗੀ ਮੱਝ ਆ, ਦੇਖ ਸਕਦੇ ਹੋ ਤੁਸੀਂ। ਤੁਰਦੀ ਨੂੰ ਇੱਕ ਵਾਰੀ ਹੋਰ ਚੈੱਕ ਕਰ ਲਿਓ। ਦੇਖੋ ਗੈਪ ਗੂਪ ਚੈੱਕ ਕਰੋ ਥਣਾਂ ਦਾ, ਬਹੁਤ ਜ਼ਿਆਦਾ ਚੰਗਾ ਗੈਪ ਆ ਥਣਾਂ ਦਾ ਜੀ, ਦੇਖ ਸਕਦੇ ਹੋ ਤੁਸੀਂ। ਮੋੜ ਲੈ ਬਾਈ।
ਆ ਜਾਈ ਬਾਂਸ ਪਕੜੇ ਖੜੇ ਆ।
ਦੇਖੋ ਹਵਾਨੇ ਦੀ ਬਣਤਰ ਦੇਖੋ, ਹਵਾਨਾ ਹਵੂਨਾ ਬਹੁਤ ਸੋਹਣਾ ਤਿਆਰ ਕਰਿਆ, ਬਹੁਤ ਬਿੱਥੀ ਵਾਲਾ ਥਣ ਲੱਗਿਆ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਸੰਪਰਕ ਜ਼ਰੂਰ ਬਣਾ ਲਿਓ। ਇੱਕ ਆ ਤੁਹਾਨੂੰ ਜਰਸੀ ਬੈੜ ਦਿਖਾਉਂਦੇ ਆ ਭਰਾਵੋ, ਬਹੁਤ ਜ਼ਿਆਦਾ ਚੰਗੀ ਬੈੜ ਆ। ਇੱਕ ਵਾਰੀ ਨਾ ਖੜੀ ਦੇ ਥਣ ਹਵਾਨੇ ਤੇ ਨਿਗਾਹ ਮਾਰੋ, ਦੇਖ ਸਕਦੇ ਹੋ ਤੁਸੀਂ, ਮਿਲਕ ਵੇਨ ਪੂਰੀਆਂ ਉੱਭਰੀਆਂ ਹੋਈਆਂ ਤੇ ਚੰਗਾ ਜਿਹੜਾ ਥਣ ਥੁਣ ਲੱਗਿਆ ਹੋਇਆ ਆ। ਅੱਗੇ ਬੱਚਾ ਖੜਾ, ਡਿਟੇਲ ਆਪਾਂ ਸਾਰੀ ਤੁਹਾਨੂੰ ਬਾਈ ਤੋਂ ਪੁੱਛ ਕੇ ਦੇਵਾਂਗੇ। ਇੱਕ ਵਾਰੀ ਬੈੜ ਤੇ ਨਿਗਾਹ ਮਾਰੋ, ਬਹੁਤ ਸੁਨੱਖੀ ਬੈੜ ਆ ਤੇ ਬਾਡੀ ਢਾਂਚੇ ਦੀ ਬਹੁਤ ਚੰਗੀ ਆ, ਚੰਗੀ ਲੰਬਾਈ 'ਚ ਤੇ ਚੰਗੀ ਬਾਡੀ ਢਾਂਚੇ ਦੀ ਬੈੜ ਆ। ਤੇ ਹਵਾਨਾ ਹੂਨਾ ਦੇਖ ਸਕਦੇ ਹੋ ਤੁਸੀਂ, ਹਵਾਨਾ ਦੇਖੋ, ਬਹੁਤ ਚੰਗਾ ਹਵਾਨਾ ਬਣਾਇਆ ਕਰਮ ਵਾਲੀ ਨੇ। ਤੇ ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ ਅੱਗੇ, ਗਰਮੀ ਦੇ ਸੀਜ਼ਨ ਵਿੱਚ ਰੱਖਣ ਲਈ ਜਿਹੜੀ ਬਹੁਤ ਅਨੁਕੂਲ ਆ ਬੈੜ ਇਹ। ਬਈ ਲੈ ਤੋਰ ਦੇਗਾ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ, ਹਵਾਨਾ ਬਹੁਤ ਚੰਗਾ ਬਣਾਇਆ ਬੈੜ ਨੇ। ਬਾਕੀ ਸਾਰੀ ਜਾਣਕਾਰੀ ਜਿਹੜੀ ਵਹਿੜ ਬਾਰੇ ਆਪਾਂ ਬਾਈ ਨਾਲ ਤੁਹਾਡੀ ਗੱਲਬਾਤ ਕਰਵਾ ਦਾਂਗੇ। ਅੱਗੇ ਫੇਸ ਕੁਆਲਿਟੀ ਦੀ ਦੇਖ ਸਕਦੇ ਹੋ ਤੁਸੀਂ ਤੇ ਚੰਗੀ ਸਮੀ ਪਲੀ ਵਹਿੜ ਆ, ਦੇਖ ਸਕਦੇ ਹੋ ਤੁਸੀਂ। ਥਣ ਹਵਾਨੇ ਦੀ ਬਣਤਰ ਦੇਖੋ, ਥਣ ਹਵਾਨੇ ਦੀ ਬਣਤਰ ਦੇਖੋ, ਚੰਗੀ ਸਮੀ ਪਲੀ ਹੋਈ ਵਹਿੜ ਆ। ਦੇਖੋ ਤੁਰਦੀ ਤੇ ਨਿਗਾਹ ਮਾਰੋ ਤੁਸੀਂ, ਹਵਾਨਾ ਬੂਨਾ ਬਹੁਤ ਸੋਹਣਾ ਬਣਾਇਆ ਤੇ ਚੰਗਾ ਬਿੱਥੀ ਵਾਲਾ ਥਣ ਲੱਗਿਆ ਹੋਇਆ। ਬਾਕੀ ਸਾਰੀ ਗੱਲਬਾਤ ਆਪਾਂ ਤੁਹਾਡੀ ਬਾਈ ਨਾਲ ਕਰਵਾਉਂਦੇ ਆ ਜੋ।
ਹਾਂਜੀ ਬਾਈ, ਨਾਂ ਦੱਸ ਆਪਣਾ।
ਸਤਿ ਸ੍ਰੀ ਅਕਾਲ। ਗੁਰਪ੍ਰੀਤ ਸਿੰਘ ਹੈ ਜੀ।
ਪਿੰਡ ਬਾਈ?
ਭੁੱਚੋ ਕਲਾਂ ਜੀ।
ਪੁੱਚੋ ਕਲਾਂ, ਜ਼ਿਲ੍ਹਾ ਬਠਿੰਡਾ।
ਬਠਿੰਡਾ ਜੀ।
ਠੀਕ ਆ। ਇਹ ਜਿਹੜੀ ਬੈੜ ਦਿਖਾਈ ਆਪਾਂ, ਕਿਹੜਾ ਸੂਆ ਸੂਈ ਆ ਬਾਈ?
ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਕੱਲ ਸੂਈ ਹੈ ਜੀ ਸਵੇਰੇ।
ਕੱਲ ਸੂਈ ਆ ਸਵੇਰੇ। ਤੇ ਮਗਰ ਬੱਚਾ ਕੀ ਆ ਬਾਈ?
ਬੱਚਾ ਜੀ।
ਮਗਰ ਬੱਚਾ ਬੱਚਾ ਜੀ, ਦੇਖ ਸਕਦੇ ਹੋ ਤੁਸੀਂ। ਤੇ ਦੁੱਧ ਦਾ ਕਿੰਨੇ ਕਾਲੀ ਆ ਬਾਈ?
ਦੁੱਧ ਬਾਈ 40 ਲੀਟਰ ਕੱਢੂਗਾ, 35 ਤੋਂ ਬਾਹਰ ਜਾਊ ਜਾਣੀ ਕਿ।
ਦੁੱਧ 35 ਲੀਟਰ ਤੋਂ ਬਾਹਰ। ਪੂਰਾ ਤਸੱਲੀ ਵਾਲਾ ਬਾਈ?
ਹੈ ਜੀ।
ਪੂਰਾ ਤਸੱਲੀ ਵਾਲਾ।
ਤਸੱਲੀ ਵਾਲਾ ਬਾਈ।
ਠੀਕ ਆ। ਤੇ ਰੇਟ ਜਾਇਜ਼ ਆ ਬਾਈ ਇਹਦਾ?
ਰੇਟ 1.20 ਹੈ ਜੀ।
1,20,000, ਵਿੱਚੋਂ ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰ ਦਾਂਗੇ ਜੀ।
ਠੀਕ ਆ। ਤੇ ਫੋਨ ਨੰਬਰ ਬਾਈ ਆਪਣਾ?
78887 63294।
78887 63294, ਇਹ ਬਾਈ ਦਾ ਫੋਨ ਨੰਬਰ ਹੈ ਜੀ। ਤੇ ਜੇ ਕਿਸੇ ਵੀ ਭਰਾ ਦੇ ਬੈੜ ਪਸੰਦ ਆਈ ਤਾਂ ਇੱਕ ਵਾਰੀ ਸੰਪਰਕ ਜ਼ਰੂਰ ਬਣਾ ਲਿਓ। ਲੈ ਵੀ ਇੱਕ ਆ ਤੁਹਾਨੂੰ ਮੱਝ ਦਿਖਾਉਂਦੇ ਆ। ਮੱਝ ਬਹੁਤ ਜ਼ਬਰਦਸਤ ਆ, ਚੰਗੇ ਬਾਡੀ ਢਾਂਚੇ ਦੀ ਤੇ ਪੂਰੀ ਖੁੱਲੀ ਡੁੱਲੀ ਮੱਝ ਆ। ਬਾਕੀ ਗੱਲਬਾਤ ਤੁਹਾਡੀ ਸਾਰੀ ਬਾਈ ਨਾਲ ਕਰਵਾਵਾਂ। ਇੱਕ ਵਾਰੀ ਮੱਝ ਦੇ ਨਾਲ ਖੜੀ ਤੇ ਨਿਗਾਹ ਮਾਰ ਲਓ ਤੁਸੀਂ। ਦਰਸ਼ਨੀ ਮੱਝ ਆ, ਬਾਈਆਂ ਦੀ ਘਰ ਦੀ ਰੱਖੀ ਹੋਈ ਮੱਝ ਆ, ਵੱਡੀ ਗੱਲ ਆ। ਥਣਾਂ ਹਵਾਨੇ ਦੀ ਬਣਤਰ ਤੁਸੀਂ ਦੇਖ ਸਕਦੇ ਹੋ ਤੇ ਬਾਡੀ ਢਾਂਚੇ ਕੰਨਿਓ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਜ਼ਿਆਦਾ ਖੁੱਲੀ ਡੁੱਲੀ ਮੱਝ ਆ। ਤੇ ਇੱਕ ਵਾਰੀ ਬਾਈ ਤੋਂ ਆਪਾਂ ਡਿਟੇਲ ਪੁੱਛ ਲਈਏ, ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਂ ਦੱਸ ਦਿਓ ਆਪਣਾ।
ਮੇਰਾ ਨਾਮ ਬਾਈ ਬਿੰਦਰ ਸਿੰਘ।
ਵਿੰਦਰ ਸਿੰਘ, ਪਿੰਡ ਕਿਹੜਾ ਬਾਈ?
ਪਿੰਡ ਆਪਣਾ ਕਲੇ ਬਾਈ।
ਅਕਲੀਆ ਪਿੰਡ, ਜ਼ਿਲ੍ਹਾ ਮਾਨਸਾ ਨਾ ਬਾਈ?
ਹਾਂਜੀ, ਹਾਂ ਬਾਈ।
ਠੀਕ ਆ। ਇਹ ਜਿਹੜੀ ਆਪਾਂ ਮੱਝ ਲੈ ਕੇ ਆਏ ਬਾਈ, ਕਿਹੜਾ ਸੂਆ ਸੂਣਾ ਇਹਨੇ?
ਇਹਨੇ ਬਾਈ ਹੁਣ ਸੂਆ ਸੂਣਾ ਜਿਹੜਾ।
ਦੂਜਾ ਸੂਆ।
ਹਾਂ, ਦੂਜਾ ਸੂਆ।
ਦੂਜਾ ਸੂਆ ਇਸ ਵਾਰ ਸੂਣਾ ਬਾਈ। ਕਿੰਨੇ ਦਿਨ ਬਾਕੀ ਨੇ?
ਇਹਦੇ ਵਿੱਚ ਦੇਣਾ 6 ਬਾਕੀ ਹੈ ਜੀ।
6 ਦਿਨ ਬਾਕੀ ਆ, ਦੂਜਾ ਸੂਆ ਮੱਝ ਨੇ ਸੂਣਾ। ਤੇ ਮੱਝ ਆਪਣੀ ਘਰ ਦੀ ਰੱਖੀ ਆ ਬਾਈ, ਹਨਾ?
ਹਾਂਜੀ, ਹਾਂ ਬਾਈ।
ਠੀਕ ਆ। ਪਹਿਲੇ ਸੂਏ ਕਿੰਨਾ ਕੁ ਦੁੱਧ ਚੋਆ ਬਾਈ ਆਪਾਂ ਇਹਦਾ?
ਪਹਿਲਾਂ ਸੂਏ ਲੀਟਰ 16 ਬਾਈ, 16 ਲੀਟਰ।
16।
ਹਾਂ
16 ਲੀਟਰ ਦੁੱਧ ਬਾਈ ਨੇ ਪਹਿਲੇ ਸੂਏ ਚੋਇਆ ਬਾਈ। ਘਰ ਦੀ ਰੱਖੀ ਹੋਈ ਤਸੱਲੀ ਵਾਲੀ ਪੂਰੀ ਮੱਝ ਆ ਬਾਈਆਂ ਦੀ। ਤੇ ਚਵਾਈ ਚਬੂਈ ਦੀ ਚੰਗੀ ਆ ਬਾਈ, ਪੂਰੀ ਬੋਲੀ ਆ?
ਹਾਂ ਬਾਈ, ਪੂਰੀ ਚੰਗੀ, ਪੂਰੀ ਚੰਗੀ।
ਠੀਕ ਆ। ਤੇ ਰੇਟ ਇਹਦਾ ਜਾਇਜ਼ ਕੀ ਰੱਖਾਂਗੇ ਬਾਈ ਆਪਾਂ?
ਜੈ ਦੋ ਆ ਬਾਈ।
2 ਲੱਖ ਰੁਪਈਆ, ਵਿੱਚੋਂ ਮਾਨਤਾਨ ਹੋ ਜੂ?
ਹਾਂ, 2 ਲੱਖ। ਹਾਂ ਬਾਈ, ਮਾਨਤਾਨ ਕਰਦੇ ਹਾਂ।
ਤੇ ਫੋਨ ਨੰਬਰ ਬਾਈ?
ਹਾਂ, ਦੇਖ ਲਓ ਬਾਈ, ਮੋਬਾਈਲ ਨੰਬਰ ਇੱਕ 78 ਜੀ ਆਪਣੇ 145।
78145।
ਹਾਂ ਜੀ, ਇੱਕ ਵਾਰ ਨੰਬਰ ਹੈ ਜੀ ਆਪਣਾ 1 ਮਿੰਟ 61 ਆਪਣੇ 110 ਜੀ, 61 110।
61110, ਇਹ ਬਾਈ ਦਾ ਫੋਨ ਨੰਬਰ ਹੈ ਜੀ। ਤੇ ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾਉਣੇ। ਲੈ ਬਾਈ ਤੋਰ ਦੀ ਮਾੜੀ ਹੈ ਨਾ, ਤੁਰਦੀ ਨੂੰ ਚੈੱਕ ਕਰ ਲਿਓ ਮੱਝ ਨੂੰ। ਮੱਝ ਬਹੁਤ ਖੁੱਲੀ ਡੁੱਲੀ ਆ ਬਾਈ ਦੀ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਦੇਖ ਸਕਦੇ ਹੋ ਤੁਸੀਂ। ਸੂਣ ਦੇ ਦਿਨ ਹਲੇ ਬਾਕੀ ਹੈ ਜੀ, 6 ਦਿਨ ਸੂਣ ਦੇ ਬਾਕੀ ਆ। ਤੇ ਬਹੁਤ ਸੋਹਣੀ ਤਿਆਰ ਹੋਈ ਆ ਮੱਝ ਨੇ, ਹਜੇ ਹੋਰ ਵੀ ਤਿਆਰ ਹੋਣਾ। ਦੇਖ ਸਕਦੇ ਹੋ ਤੁਸੀਂ, ਪੂਰੀ ਖੁੱਲੀ ਡੁੱਲੀ ਮੱਝ ਆ। ਪਿੱਠ ਪੁੜੇ ਦੀ ਬਣਤਰ ਬਹੁਤ ਚੰਗੀ ਆ ਤੇ ਥਣ ਹਵਾਨੇ ਦੀ ਬਣਤਰ ਉਦੋਂ ਵੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਤੁਰਦੀ ਨੂੰ ਚੈੱਕ ਕਰ ਲਓ, ਬਹੁਤ ਸੋਹਣਾ ਥਣ ਹਵਾਨਾ। 16 ਲੀਟਰ ਬਾਈਆਂ ਨੇ ਜਿਹੜਾ ਦੁੱਧ ਕਹਿੰਦੇ ਘਰੇ ਪਹਿਲੇ ਸੂਏ ਚੋਇਆ, ਇਸ ਵਾਰ ਵੀ ਚੰਗੇ ਦੁੱਧ ਦੀ ਉਮੀਦ ਆ। ਹਜੇ 6 ਦਿਨ ਹਲੇ ਬਾਕੀ ਆ ਸੂਣ ਦੇ। ਦੇਖੋ ਤੁਰਦੀ ਨੂੰ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਖੁੱਲੀ ਡੁੱਲੀ ਮੱਝ ਆ।
ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਇੱਕ ਵਾਰੀ ਬਾਈ ਨਾਲ ਜਿਹੜਾ ਸੰਪਰਕ ਜ਼ਰੂਰ ਬਣਾ ਲਿਓ। ਪਿੰਡ ਅਗਲੀਆ, ਜ਼ਿਲ੍ਹਾ ਮਾਨਸਾ। ਲਓ ਜੀ, ਇੱਕ ਦੋ ਮੱਝਾਂ ਤੁਹਾਨੂੰ ਹੋਰ ਦਿਖਾਉਂਦੇ ਆ। ਮੱਝਾਂ ਦੋਵੇਂ ਟੌਪ ਕੁਆਲਿਟੀ ਦੀਆਂ, ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਓ। ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਤੁਹਾਡੀ ਬਾਈ ਨਾਲ ਵੀ ਗੱਲਬਾਤ ਕਰਵਾਵਾਂਗੇ। ਦੂਜੇ ਨੰਬਰ ਵਾਲੀ ਮੱਝ ਇਹ ਆ, ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਓ, ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਬਾਡੀ ਸਟਰਕਚਰ ਦੀਆਂ ਤੇ ਪਿੱਠ ਪੁੜੇ ਦੀ ਬਣਤਰ ਜਿਹੜੀ ਬਹੁਤ ਚੰਗੀ ਆ ਮੱਝ ਦੀ, ਦੇਖ ਸਕਦੇ ਹੋ ਤੁਸੀਂ। ਆਪਾਂ ਡਿਟੇਲ ਸਾਰੀ ਬਾਈ ਤੋਂ ਪੁੱਛ ਲੈਂਦੇ ਆ ਤੇ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਖੜੇ ਬਾਈ ਇੱਥੇ। ਸਤਿ ਸ਼੍ਰੀ ਅਕਾਲ ਬਾਈ, ਨਾਂ ਦੱਸ ਦਿਓ ਬਾਈ ਆਪਣਾ।
ਸਤਿ ਸ੍ਰੀ ਅਕਾਲ ਜੀ। ਜਗਸੀਰ ਸਿੰਘ ਜੀ, ਅਤਲਾ ਕਲਾਂ ਜੀ, ਮਾਨਸਾ।
ਜਗਸੀਰ ਸਿੰਘ, ਪਿੰਡ ਕਿਹੜਾ ਬਾਈ? ਅਤਲਾ ਕਲਾਂ, ਜ਼ਿਲ੍ਹਾ ਮਾਨਸਾ ਨਾ। ਠੀਕ ਆ। ਤੇ ਆ ਜਿਹੜੀ ਆਪਾਂ ਇੱਕ ਮੱਝ ਦਿਖਾਈ ਆ ਬਾਈ, ਕਿਹੜਾ ਸੂਆ ਸੂਈ ਹੋਈ ਆ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਇਸ ਵਾਰ ਸੂਈ ਆ।
ਹਾਂ ਹਾਂ ਹਾਂ, ਇਹਨੂੰ ਪੰਜਵਾਂ ਦਿਨ ਜੀ।
ਠੀਕ ਆ। ਕਿੰਨੇ ਦਿਨਾਂ ਦੀ ਸੂਈ ਆ ਬਾਈ? ਪੰਜਵਾਂ ਦਿਨ ਸੂਈ ਨੂੰ। ਤੇ ਬੱਚਾ ਕੀ ਆ ਬਾਈ ਮਗਰ?
14 ਕਿਲੋ ਬੋਲਾ ਤਿਆਰ, ਕੱਟੀ ਹੈ ਜੀ।
ਬੱਚਾ ਮਗਰ ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ। 5 ਦਿਨਾਂ ਦੀ ਸੂਈ ਹੋਈ ਆ। ਤੇ 5 ਦਿਨਾਂ ਦੀ ਸੂਈ ਥੱਲੇ ਬਾਈ ਦੁੱਧ ਕਿੰਨਾ ਕੁ ਤਿਆਰ ਆ ਹੁਣ?
ਇਹ ਥੱਲੇ 14 ਕਿਲੋ ਬੋਲਾ ਤਿਆਰ ਆ ਜੀ ਹੁਣ।
14 ਕਿਲੋ ਬੋਲਾ ਤਿਆਰ ਆ, ਪੂਰਾ ਤਸੱਲੀ ਵਾਲਾ, ਮਤਲਬ ਤਸੱਲੀ ਕਰਾ ਦੋਗੇ ਦੋ ਡੰਗ ਤਿੰਨ ਡੰਗ।
ਹਾਂ ਜੀ, 17 ਕਿਲੋ ਦੀ ਜ਼ਿੰਮੇਵਾਰੀ ਤੇ ਦਵਾਂਗੇ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਲੈ ਬਾਈ ਆਪਾਂ ਤੋਰ ਕੇ ਦਿਖਾ ਦਈਏ ਨਾ ਮਾੜਾ ਜਿਹਾ, ਬਾਕੀ ਆਪਾਂ ਰੇਟ ਬਾਰੇ ਵੀ ਬਾਈ ਤੋਂ ਪੁੱਛਾਂਗੇ।
ਲਓ,
ਇੱਕ ਵਾਰੀ ਤੁਰਦੀ ਨੂੰ ਚੈੱਕ ਕਰ ਲਿਓ ਤੇ ਥਣ ਹਵਾਨੇ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ। ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ, ਬਾਕੀ ਕੋਈ ਕਮੀ ਪੇਸ਼ੀ ਨਹੀਂ। ਚੰਗੇ ਬੋਡੀ weight ਦੀ ਮੱਝ ਆ, ਦੇਖ ਸਕਦੇ ਹੋ ਤੁਸੀਂ। ਤੇ ਥਣ ਹਵਾਨੇ ਦੀ ਬਣਤਰ ਚੈੱਕ ਕਰੋ, ਬਹੁਤ ਸੋਹਣੀ ਹੈ ਜੀ। ਮੋੜ ਲਿਆ ਬਾਈ। ਚੰਗੇ ਬਾਡੀ weight ਵਾਲੀ ਤੇ ਚੰਗੇ ਢਾਂਚੇ ਦੀ ਮੱਝ ਆ, ਦੇਖ ਸਕਦੇ ਹੋ ਤੁਸੀਂ। ਥਣ ਹਵਾਨੇ ਦੀ ਬਣਤਰ ਚੈੱਕ ਕਰ ਸਕਦੇ ਹੋ। ਤੇ ਬਾਕੀ ਬਾਈ ਤੋਂ ਆਪਾਂ ਰੇਟ ਵੀ ਪੁੱਛ ਲੈਂਦੇ ਆ। ਬਾਈ ਜਾਇਜ਼ ਜਿਹਾ ਰੇਟ ਕੀ ਰੱਖਾਂਗੇ ਆਪਾਂ ਇਹਦਾ?
ਇਹ ਦੇ ਦਿਆਂਗੇ ਜੀ, 140 ਦੀ ਦੇ ਦਿਆਂਗੇ।
1,40,000 ਦੀ।
ਹਾਂਜੀ ਹਾਂ, ਕਰ ਲਾਂਗੇ ਜੀ ਮੌਕੇ ਤੇ।
ਮਾਨਤਾਨ ਹੋ ਜੂ ਵਿੱਚੋਂ? ਠੀਕ ਹੈ। ਤੇ ਫੋਨ ਨੰਬਰ ਬਾਈ ਆਪਣਾ?
62841 99560।
62841 99560, ਇਹ ਬਾਈ ਦਾ ਫੋਨ ਨੰਬਰ ਹੈ ਜੀ।
ਹਾਂਜੀ,
ਤੇ ਦੂਜੇ ਨੰਬਰ ਵਾਲੀ ਤੇ ਵੀ ਮਾਰ ਲਓ ਨਿਗਾਹ, ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾਵਾਂ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ। ਥਣ ਹਵਾਨੇ ਦੀ ਬਣਤਰ ਇਹਦੀ ਵੀ ਬਹੁਤ ਸੋਹਣੀ ਹੈ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਹੈ। ਮੂੰਹ ਮੱਥੇ ਦੀ ਬਣਤਰ ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾ ਦਿੰਦੇ ਆ। ਲੈ ਬਾਈ ਤੋਰੀ ਇਹਨੂੰ ਵੀ, ਇੱਕ ਵਾਰੀ ਤੁਰਦੀ ਨੂੰ ਚੈੱਕ ਕਰ ਲਿਓ, ਫਿਰ ਆਪਾਂ ਬਾਈ ਤੋਂ ਸਾਰੀ ਜਾਣਕਾਰੀ ਵੀ ਲੈ ਲਾਂਗੇ ਇਹਦੇ ਬਾਰੇ, ਕੀ ਡਿਟੇਲ ਆ, ਕਿੰਨੇ ਚਿਰ ਦੀ ਸੂਈ ਹੈ, ਕਿਹੜਾ ਸੂਆ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ ਇਹਦੇ ਤੇ ਵੀ। ਲੈ ਥਣ ਹਵਾਨੇ ਦੀ ਬਣਤਰ ਚੈੱਕ ਕਰ ਲਿਓ। ਗੈਪ ਗੂਪ ਚੰਗਾ ਤੇ ਸੋਹਣਾ ਥਣ ਹਵਾਨਾ ਮੱਝ ਦਾ, ਦੇਖ ਸਕਦੇ ਹੋ ਤੁਸੀਂ। ਚੰਗੇ ਬਾਡੀ ਬਣਤਰ ਦੀ ਇਹ ਆ, ਚੰਗੀ ਸਮੀ ਵਾਲੀ ਆ ਮੱਝ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਦੇਖੋ ਤੁਰਦੀ ਤੇ ਨਿਗਾਹ ਮਾਰ ਲਓ, ਬਹੁਤ ਸੋਹਣੇ ਥਣ ਹਵਾਨੇ ਦੀ ਆ, ਚੰਗੀ ਬਣਤਰ ਵਾਲੀ ਮੱਝ ਆ। ਬਾਕੀ ਆਪਾਂ ਸਾਰੀ ਜਾਣਕਾਰੀ ਬਾਈ ਤੋਂ ਪੁੱਛ ਲੈਂਦੇ ਆ।
ਬਾਈ ਇਹਦੀ ਕੀ ਡਿਟੇਲ ਹੈ ਜੀ?
ਇਹਦਾ 140 ਆ ਜੀ।
ਕਿਹੜਾ ਸੂਆ ਸੂਈ ਹੈ? ਕਿਹੜਾ ਸੂਆ ਸੂਈ ਹੈ ਬਾਈ ਜੀ?
ਇਹ ਵੀ ਤੀਜਾ ਜੀ।
ਤੀਜਾ ਸੂਆ ਇਸ ਵਾਰ ਸੂਈ ਹੈ।
ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਇਹਨੂੰ ਚੌਥਾ ਦੇਣਾ ਜੀ।
ਚੌਥਾ ਦਿਨ ਸੂਈ ਨੂੰ ਆ। ਤੇ ਬੱਚਾ ਮਗਰ ਇਹਦੇ ਕੀ ਹੈ ਜੀ?
ਇਹਦੇ ਬਾਰ ਕੱਟਾ ਜੀ।
ਇਹਦੇ ਮਗਰ ਬੱਚਾ ਕੱਟਾ ਜੀ, ਦੇਖ ਸਕਦੇ ਹੋ ਤੁਸੀਂ, 4 ਦਿਨਾਂ ਦੀ ਸੂਈ ਆ। ਤੇ ਬਾਈ ਕਿੰਨਾ ਕੁ ਬੌਲੇ ਚੋਂ ਸਾਫ਼ ਹੋਈ ਆ ਨਾ, ਕਿੰਨਾ ਕੁ ਤਿਆਰ ਆ?
ਹਾਂਜੀ, ਬੋਲੀ ਸਾਫ਼ ਕਰਿਆ, ਇਹ ਤਾਂ 10 ਕਿਲੋ ਬੋਲਾ ਤਿਆਰ ਆ ਇਹ ਥੱਲੇ।
ਹਾਂ ਠੀਕ ਆ। ਤੇ ਕਿੰਨੇ ਕੁ ਦੁੱਧ ਦੀ ਉਮੀਦ ਆ ਬਾਈ?
ਹਾਂ, ਇਹ ਦੁੱਧ ਕੱਢ ਦਿੰਦੇ 14 ਕਿਲੋ ਜੀ।
14 ਕਿਲੋ ਕੱਢ ਦੂ।
ਹਾਂਜੀ, 10 ਕਿਲੋ ਬੋਲਾ ਵੀ ਝੂਠ ਮਾਰੀਏ।
ਠੀਕ ਆ ਬਾਈ।
ਹਾਂਜੀ,
ਤੇ ਰੇਟ ਇਹਦਾ ਜਾਇਜ਼ ਕੀ ਰੱਖਾਂਗੇ ਬਾਈ?
ਇਹ ਦੇ ਦਾਂਗੇ 120 ਦੀ ਜੀ।
1.20 ਦੀ।
ਹਾਂਜੀ, ਆ ਕਰ ਦਾਂਗੇ ਜੀ।
ਮਾਨਤਾ ਨਹੀਂ ਜੋ ਵੀ ਹੋ ਜੂ। ਠੀਕ ਆ। ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦੇ ਬਾਈ।
62841 99560।
62841 99560 ਇਹ ਬਾਈ ਦਾ ਫੋਨ ਨੰਬਰ ਹੈ ਜੀ। ਤੇ ਮੱਝਾਂ ਬਾਈ ਦੀਆਂ ਦੋਨੇ ਚੰਗੀਆਂ, ਤੁਹਾਨੂੰ ਤੋਰ ਕੇ ਵੀ ਦਿਖਾਈਆਂ, ਇੱਕ ਵਾਰੀ ਹੋਰ ਨਿਗਾਹ ਮਾਰ ਲਓ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਦੋਨਾਂ ਦੇ ਵਿੱਚੋਂ ਕੋਈ ਵੀ, ਤਾਂ ਸੰਪਰਕ ਜਿਹੜਾ ਬਣਾ ਸਕਦੇ ਹੋ। ਥਣਾਂ ਹਵਾਨੇ ਦੀਆਂ ਮੱਝਾਂ ਦੋਵੇਂ ਚੰਗੀਆਂ ਬਾਈ ਦੀਆਂ। ਲਓ ਜੀ, ਇੱਕ ਮੱਝ ਤੁਹਾਨੂੰ ਹੋਰ ਤੋਰ ਕੇ ਦਿਖਾਉਂਦੇ ਹਾਂ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਓ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਝੋਟੀ ਅੰਗ 'ਚ ਹਜੇ ਪੈਂਦੀ ਹੈ ਤੇ ਬਾਡੀ ਬਣਤਰ ਦੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਤੋਰ ਲਾ ਬਾਈ ਗਾਹਾਂ। ਥਣਾਂ ਹਵਾਨੇ ਦੀ ਬਣਤਰ ਦੇਖ ਸਕਦੇ ਹੋ ਤੁਸੀਂ, ਬੰਦ ਆਰਡਰ 'ਚ ਆ, ਪਛਾੜੀ ਥੋੜੀ ਉੱਚੀ ਆ, ਅੰਗਾੜੀ ਜ਼ਿਆਦਾ ਦਿਖਾਉਂਦੀ ਆ ਤੇ ਚੰਗੇ ਬਾਡੀ ਢਾਂਚੇ ਦੀ ਆ। ਮੋੜ ਲਿਆ ਬਾਈ। ਦੇਖ ਸਕਦੇ ਹੋ ਤੁਸੀਂ, ਸਿੰਗਾਂ ਸੁੰਗਾਂ ਦੀ ਬਣਤਰ ਬਿਲਕੁਲ ਕੁੰਡੀ ਆ, ਚੰਗੀ ਬਾਡੀ ਢਾਂਚੇ ਦੀ ਆ। ਗੱਲਬਾਤ ਸਾਰੀ ਤੁਹਾਡੀ ਬਾਈ ਨਾਲ ਕਰਵਾ ਦਿੰਦੇ ਆਪਾਂ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਓ।
ਲਿਓ ਜੀ, ਮੋੜ ਲਿਓ।
ਸਤਿ ਸ਼੍ਰੀ ਅਕਾਲ ਬਾਈ, ਕਿੱਥੋਂ ਆਏ ਜੀ?
ਸਤਿ ਸ੍ਰੀ ਅਕਾਲ ਭਾਜੀ। ਰਾਜਸਥਾਨ ਤੋਂ।
ਰਾਜਸਥਾਨ ਤੋਂ।
ਹਾਂਜੀ।
ਤੇ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ, ਕਿਹੜਾ ਸੂਆ ਸੂਈ ਆ?
ਪਹਿਲੇ ਸੂਏ।
ਪਹਿਲਾ ਸੂਆ ਹੀ ਆ।
ਹਾਂਜੀ।
ਲੱਗਦੀ ਤਾਂ ਦੂਜਾ ਦੂਜਾ ਪਹਿਲਾਂ ਹੀ ਆ।
ਨਹੀਂ ਨਹੀਂ, ਪਹਿਲੇ ਸੂਏ। 4 ਦੰਦ ਨੇ।
ਕਿੰਨੇ ਦਿਨਾਂ ਦੀ ਸੂਈ ਆ?
ਅੱਜ ਹੋ ਗਿਆ 18-20 ਦਿਨਾਂ ਦੀ।
18-20 ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਮਗਰ ਕੀ ਆ ਇਹ?
ਕੱਟੀ।
ਬੱਚਾ ਮਗਰ ਕੱਟੀ ਆ ਤੇ 18-20 ਦਿਨ ਸੂਈ ਨੂੰ ਹੋ ਗਏ।
ਹਾਂਜੀ।
ਦੁੱਧ ਕਿੰਨਾ ਕੁ ਤਿਆਰ ਆ ਹੁਣ?
ਹੁਣ ਉਹ 13 ਕਿਲੋ।
ਜਮਾ ਤਸੱਲੀ ਵਾਲਾ।
ਤਸਲੀਆ ਕੰਡਾ ਤੋਲਵਾ।
ਠੀਕ ਆ। ਰੇਟ ਕੀ ਰੱਖਾਂਗੇ ਜਾਇਜ਼ ਆ?
ਜੇ 1,40,000 ਰੁਪਏ।
1,40,000। ਮਾਨਤਾਨ ਕਿੰਨਾ ਕੁ ਹੋ ਜੂ ਵਿੱਚੋਂ?
ਹੋ ਜੂ 30 ਦੇ ਦੇਣਾ।
ਵਧੀਆ ਹੋ ਜੂ।
ਹਾਂਜੀ।
ਠੀਕ ਆ। ਫੋਨ ਨੰਬਰ?
91 19 27 75 22।
ਹਾਂ ਹਾਂ ਬਾਈ, ਇੱਕ ਵਾਰੀ ਹੋਰ ਬੋਲ ਦੇ।
91 ਹਾਂ 19
91 ਹਾਂ 19
27 75 22।
27 75 22। ਇਹ ਬਾਈ ਦਾ ਫੋਨ ਨੰਬਰ ਆ ਵੀ ਜੋਟਾਂ 'ਚ ਦੱਸਿਆ ਜੇ।
ਦੁਨੀਆ ਚੰਗੀਆਂ ਚੰਗੀਆਂ ਸਾਰੀਆਂ ਦੇਖੋ।
ਤੇ ਮੱਝਾਂ ਬਾਈ ਦੀਆਂ ਸਾਰੀਆਂ ਚੰਗੀਆਂ। ਆਹ ਦੋ ਮੱਝਾਂ ਹੋਰ ਖੜੀਆਂ ਬਾਈ ਕੋਲੇ, ਜੇ ਇਹਨਾਂ 'ਚੋਂ ਕੋਈ ਵੀ ਪਸੰਦ ਆਉਂਦੀ ਹੋਈ ਤਾਜ਼ੀਆਂ ਸੂਈਆਂ ਮੱਝਾਂ ਤਾਂ ਸੰਪਰਕ ਬਣਾ ਸਕਦੇ ਤੁਸੀਂ। ਰਾਜਸਥਾਨ ਤੋਂ ਲੈ ਕੇ ਆਇਆ ਵੀ ਮੱਝਾਂ ਇਹ।
ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ। ਮੱਝ ਬਹੁਤ ਟੌਪ ਦੀ ਆ, ਚੰਗੇ ਕੱਦ ਕਾਠ ਵਾਲੀ ਮੱਝ ਆ, ਦੇਖ ਸਕਦੇ ਹੋ ਤੁਸੀਂ। ਲੰਬਾਈ ਲੰਬੂਈ ਪੂਰੀ ਫੁੱਲ ਆ, ਕੱਦ ਕਾਠ ਵੀ ਬਹੁਤ ਆ ਮੱਝ ਦਾ, ਦੇਖ ਸਕਦੇ ਹੋ ਤੁਸੀਂ। ਸਿੰਗਾਂ ਦੀ ਜ਼ਰੂਰ ਖੁੱਲੀ ਹੈ ਤੇ ਥਣ ਹਵਾਨੇ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋ। ਸੋਹਣਾ ਥਣ ਲੱਗਿਆ ਹੋਇਆ। ਲੈ ਤੋਰ ਦੇ ਬਈ, ਇੱਕ ਵਾਰੀ ਤੁਰਦੀ ਨੂੰ ਚੈੱਕ ਕਰ ਲਿਓ। ਬਾਡੀ ਢਾਂਚੇ ਦੀ ਮੱਝ ਚੰਗੀ ਆ, ਬਹੁਤ ਜ਼ਿਆਦਾ ਕੱਦ ਕਾਠ ਦੀ ਤੇ ਚੰਗੀ ਵੇਲ ਬੂਲਾ ਮੱਝ ਦੀ, ਦੇਖ ਸਕਦੇ ਹੋ ਤੁਸੀਂ। ਚੰਗੀ ਲੰਬਾਈ ਚ ਆ ਮੱਝ ਤੇ ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ, ਦੇਖ ਸਕਦੇ ਹੋ ਤੁਸੀਂ। ਚੰਗੇ ਥਣ ਹਵਾਨੇ ਦੀ ਆ। ਮੋੜ ਲਿਆ ਬਾਈ, ਮੋੜ ਲਿਆ। ਇੱਕ ਵਾਰੀ ਅੱਗੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ ਤੇ ਬਾਡੀ ਢਾਂਚੇ ਦੀ ਮੱਝ ਬਹੁਤ ਚੰਗੀ ਹੈ ਜੀ ਤੇ ਥਣ ਹਵਾਨੇ ਦੀ ਬਣਤਰ ਵੀ ਬਹੁਤ ਸੋਹਣੀ ਆ। ਪੂਰਾ ਬਿੱਥੀ ਵਾਲਾ ਜਿਹੜਾ ਥਣ ਲੱਗਿਆ ਹੋਇਆ। ਬਾਕੀ ਸਾਰੀ ਜਾਣਕਾਰੀ ਜਿਹੜੀ ਆਪਾਂ ਬਾਈ ਤੋਂ ਲੈ ਲੈਂਦੇ ਆ। ਆਜੋ ਹੁਣ ਤੁਹਾਡੀ ਬਾਈ ਨਾਲ ਗੱਲਬਾਤ ਕਰਵਾਉਂਦੇ ਆਪਾਂ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ?
ਪਿੰਡ ਭਵਾਨੀਗੜ੍ਹ ਜੀ,
ਪਿੰਡ ਭਵਾਨੀਗੜ੍ਹ,
ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ। ਇਹ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਹੈ, ਕਿਹੜਾ ਸੂਆ ਸੂਈ ਹੈ?
ਹਾਂ ਜੀ, ਸੂਆ ਤੀਜਾ ਜੀ,
ਕਿਹੜਾ ਸੂਆ ਸੂਈ ਹੈ ਇਸ ਵਾਰ? ਤੀਜਾ ਸੂਆ ਸੂਈ ਹੈ। ਕਿੰਨੇ ਦਿਨਾਂ ਦੀ ਸੂਈ ਹੈ?
ਹੁਣ 7 ਦਿਨਾਂ ਦੀ ਜੀ।
7 ਦਿਨਾਂ ਦੀ ਸੂਈ ਹੈ। ਤੇ ਬੱਚਾ ਕੀ ਹੈ ਮਗਰ?
ਕੱਟਾ ਜੀ,
ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ। 7 ਦਿਨਾਂ ਦੀ ਸੂਈ ਹੈ। ਦੁੱਧ ਕਿੰਨਾ ਤਿਆਰ ਹੈ ਜੀ ਹੁਣ?
14 ਕਿਲੋ ਜੀ, 7 ਦਿਨਾਂ ਦਾ ਸੂਆ,
14 ਕਿਲੋ ਪੂਰਾ, 7 ਦਿਨਾਂ ਦੀ ਸੂਈ ਥੱਲੇ। ਪੂਰੀ ਤਸੱਲੀ ਕਰਾ ਦੋਗੇ ਜੀ?
ਐਨ ਪੂਰੀ।
ਤੇ ਰੇਟ ਕੀ ਰੱਖਾਂਗੇ ਜਾਇਜ਼ ਜੀ?
ਰੇਟ ਜੀ ਜਮਾਂ ਹੀ ਜਾਇਜ਼, 1.5।
1.5 ਲੱਖ ਰੁਪਈਆ, ਵਿੱਚੋਂ ਮਾਨਤਾਨ ਪੂਰਾ ਫੁੱਲ ਹੋ ਜੂ।
ਹਾਂ, ਇਹਦੇ ਵਿੱਚੋਂ ਬਸ ਸਮਾਨ ਤਾਣੇ ਹੋ ਜੂ।
ਠੀਕ ਹੈ। ਤੇ ਫੋਨ ਨੰਬਰ ਜੀ?
ਫੋਨ ਨੰਬਰ 98551 67152।
98551 67152। ਆਪਣੀ ਘਰ ਦੀ ਹੈ ਮੱਝ? ਘਰ ਦੀ ਮੱਝ ਆ ਜੀ, ਦੇਖ ਸਕਦੇ ਹੋ ਤੁਸੀਂ।
ਘਰ ਦੇ ਜੀ, ਘਰ ਦੇ।
ਚੰਗੇ ਕੱਦ ਕਾਠ ਵਾਲੇ ਤੇ ਚੰਗੇ ਬਾਡੀ ਢਾਂਚੇ ਦੀ ਮੱਝ ਆ, ਦਿਖਾਈ ਆ ਤੁਹਾਨੂੰ ਪਹਿਲਾਂ ਵੀ ਆਪਾਂ ਵੀਡੀਓ ਦੇ ਵਿੱਚ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਇੱਕ ਵਾਰੀ ਸੰਪਰਕ ਜ਼ਰੂਰ ਬਣਾ ਲਿਓ।